ਅਗਿਆਨਤਾ ਦੇ ਵਿੱਚੋਂ ਹਉਮੈ ਪੈਦਾ ਹੁੰਦੀ, ਹਉਮੈ ਦੇ ਵਿੱਚੋਂ ਹੀ ਫਿਰ ਜਨਮ ਮਰਨ ਦਾ ਦੁੱਖ ਪੈਦਾ ਹੁੰਦਾ ਹੈ। ਜਿੱਥੇ ਗਿਆਨ ਪੈਦਾ ਹੋ ਜਾਵੇ, ਉੱਥੇ ਹਉਮੈ ਮਿਟ ਜਾਂਦੀ ਹੈ। ਜਦੋਂ ਗਿਆਨ ਦੀ ਪ੍ਰਾਪਤੀ ਹੋ ਜਾਂਦੀ, ਫਿਰ ਕੋਈ ਵੀ ਕਰਮ ਨਹੀਂ ਰਹਿੰਦਾ। ਗਿਆਨ ਭਇਆ ਤੇ ਕਰਮੈ ਨਾਸ, ਇਹਨੂੰ ਭਗਤ ਰਵਿਦਾਸ ਜੀ ਨੇ ਬਚਨ ਵੀ ਕੀਤਾ ਹੈ। ਪਰ ਜਦੋਂ ਬੰਦਾ ਅਗਿਆਨੀ ਹੁੰਦਾ ਹੈ, ਫਿਰ ਉਹਦੇ ਅੰਦਰ ਹੰਕਾਰ ਪੈਦਾ ਹੁੰਦਾ ਹੈ। ਅਗਿਆਨਤਾ ਵਿੱਚੋਂ ਹੰਕਾਰ ਜਨਮ ਲੈਂਦਾ ਹੈ। ਹੰਕਾਰ ਹੀ ਫਿਰ ਸਾਨੂੰ ਜਾਏ ਕੇ ਲਈ ਹਰ ਇੱਕ ਉਸ ਮਨੁੱਖ ਨੂੰ ਜਿਹੜਾ ਹੰਕਾਰ ਕਰਦਾ ਹੈ, ਜਨਮ ਮਰਨ ਦੇ ਚੱਕਰ ਵਿੱਚ ਪਾ ਦਿੰਦਾ ਹੈ, ਕਿਉਂਕਿ ਹੰਕਾਰੀ ਬੰਦਾ ਰੱਬ ਦਾ ਨਾਮ ਨਹੀਂ ਜਪਦਾ। ਦੋਨੇ ਚੀਜ਼ਾਂ ਸਾਡੇ ਅੰਦਰ ਨਹੀਂ ਟਿਕ ਸਕਦੀਆਂ। ਅੰਤਿਸ਼ਕਰਨ ਵਿੱਚ ਦੋਨੋਂ ਚੀਜ਼ਾਂ ਨਹੀਂ ਟਿਕ ਸਕਦੀਆਂ। ਜਾਂ ਤਾਂ ਹਉਮੈ ਟਿਕੀ ਰਹੇਗੀ ਜਾਂ ਰੱਬ ਦਾ ਨਾਮ ਟਿਕਿਆ ਹੋਏਗਾ। ਗੁਰੂ ਅਮਰਦਾਸ ਜੀ ਕਹਿੰਦੇ, ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਬਸੇ ਇਕ ਠਾਈ। ਜੇ ਹੰਕਾਰ ਵਸਦਾ ਹੈ, ਫਿਰ ਰੱਬ ਦਾ ਨਾਮ ਨਹੀਂ ਹੈ। ਜੇ ਰੱਬ ਦਾ ਨਾਮ ਵਸਦਾ, ਫਿਰ ਹੰਕਾਰ ਮਿਟ ਗਿਆ, ਫਿਰ ਤਾਂ ਜੀਵ ਦੀ ਮੁਕਤੀ ਹੈ, ਕਲਿਆਣ ਹੈ। ਗੁਰੂ ਨਾਨਕ ਸਾਹਿਬ ਜੀ ਨੂੰ ਸਿੱਧ ਕੁਝ ਬੇਨਤੀ ਕਰਦੇ ਨੇ, ਉਹਨਾਂ ਨੇ ਸਵਾਲ ਕੀਤੇ ਨਾ ਸਿੱਧ ਗੋਟ ਬਾਣੀ ਦੇ ਵਿੱਚ ਕੁਝ ਸਵਾਲ ਤੇ ਕੁਝ ਉੱਤਰ। ਇੱਕ ਬਚਨ ਇਸ ਤਰ੍ਹਾਂ ਦਾ ਵੀ ਹੈ, ਉਹ ਪੁੱਛਦੇ ਨੇ ਕਿ ਇਨਸਾਨ ਧਰਮ ਦੇ ਬਹੁਤੇ ਕਰਮ ਕਰਦਾ ਹੈ, ਬਹੁਤੇ ਕਰਮ ਕਰਕੇ ਵੀ ਇਹ ਵਿਚਾਰਾ ਜਨਮ ਮਰਨ ਦੇ ਚੱਕਰ ਚੋਂ ਨਹੀਂ ਨਿਕਲਦਾ, ਇਸ ਦੁੱਖ 'ਚ ਪਿਆ ਰਹਿੰਦਾ ਹੈ, ਇਹਦਾ ਕੀ ਕਾਰਨ ਹੈ? ਉਹਨਾਂ ਦਾ ਇੱਕ ਸਵਾਲ ਹੈ, ਉਹ ਕਹਿੰਦੇ ਨੇ ਕਿ ਕਿਤ ਕਿਤ ਬਿਧ ਜਗ ਉਪਜੈ ਪੁਰਖਾ, ਕਿਤ ਕਿਤ ਦੁੱਖ ਬਿਨਸ ਜਾਈ। ਕਹਿੰਦੇ ਕਿਹੜੇ ਤਰੀਕੇ ਨਾਲ ਇਹ ਜੱਗ ਦੇ ਲੋਕ ਪੈਦਾ ਹੁੰਦੇ ਨੇ, ਕਿਉਂ ਪੈਦਾ ਹੁੰਦੇ ਨੇ ਭਾਵ, ਤੇ ਇਹ ਜਿਹੜਾ ਜਨਮ ਮਰਨ ਦਾ ਦੁੱਖ ਹੈ, ਇਹ ਕਿਵੇਂ ਮਿਟ ਸਕਦਾ ਹੈ? ਮਹਾਰਾਜ ਨੇ ਅੱਗੋਂ ਇੱਕ ਬਚਨ ਹੀ ਕੀਤਾ, ਇਹਦਾ ਉੱਤਰ ਦਿੱਤਾ। ਮਹਾਰਾਜ ਕਹਿੰਦੇ, ਹਉਮੈ ਵਿੱਚ ਜਗ ਉਪਜੈ ਪੁਰਖਾ, ਨਾਮ ਵਿਸਰੈ ਦੁੱਖ ਪਾਈ। ਕਹਿੰਦੇ ਹੰਕਾਰ ਵਿੱਚ ਇਹ ਜੀਵ ਪੈਦਾ ਹੁੰਦਾ ਹੈ, ਰੱਬ ਦਾ ਨਾਮ ਭੁਲਾ ਦਿੰਦਾ, ਇਸ ਕਰਕੇ ਇਹ ਜਨਮ ਮਰਨ ਦੇ ਚੱਕਰ 'ਚ ਪੈ ਗਿਆ। ਜੇ ਇਹ ਰੱਬ ਦੇ ਨਾਮ ਨੂੰ ਚੇਤੇ ਕਰਦਾ, ਹਉਮੈ ਨਹੀਂ ਸੀ ਹੋਣੀ। ਹਉਮੈ ਜਿੱਥੋਂ ਪੈਦਾ ਹੋਈ ਹੈ ਅਗਿਆਨਤਾ ਚੋਂ, ਅਗਿਆਨਤਾ ਮਿਟੀ ਹੋਣੀ ਸੀ। ਹੁਣ ਅਗਿਆਨੀ ਬੰਦਾ ਹੰਕਾਰ ਕਰਦਾ ਹੈ, ਹੰਕਾਰੀ ਬੰਦਾ ਹੀ ਜਨਮ ਮਰਨ ਦੇ ਚੱਕਰ 'ਚ ਪੈਂਦਾ, ਇਹ ਦੁੱਖ ਭੁਗਤਦਾ ਹੈ। ਜਿੱਥੇ ਨਾਮ ਹੁੰਦਾ ਹੈ, ਉੱਥੇ ਹੰਕਾਰ ਮਿਟ ਜਾਂਦਾ ਹੈ। ਜਿੱਥੇ ਹੰਕਾਰ ਮਿਟ ਜਾਂਦਾ ਹੈ, ਉੱਥੇ ਅਗਿਆਨਤਾ ਨਹੀਂ ਹੁੰਦੀ, ਉੱਥੇ ਗਿਆਨ ਹੁੰਦਾ ਹੈ।
ਜਦੋਂ ਗਿਆਨ ਹੋਵੇ ਫਿਰ ਹੰਕਾਰ ਨਹੀਂ ਰਹਿੰਦਾ, ਕਿਉਂਕਿ ਗਿਆਨ ਵਾਲਾ ਤਾਂ ਰੱਬ ਨਾਲ ਇੱਕ ਹੋ ਜਾਂਦਾ ਨਾ, ਫਿਰ ਉਹ ਜਨਮ ਮਰਨ ਦੇ ਚੱਕਰ 'ਚ ਵੀ ਨਹੀਂ ਪੈਂਦਾ। ਅਗਿਆਨਤਾ ਹੀ ਹਉਮੈ ਨੂੰ ਜਨਮ ਦਿੰਦੀ ਹੈ, ਹਉਮੈ ਹੀ ਫਿਰ ਜਨਮ ਮਰਨ ਨੂੰ ਪੈਦਾ ਕਰਦੀ ਹੈ। ਜੀਵ ਮੁੜ ਮੁੜ ਕੇ ਇਹ ਜੀਵਾਤਮਾ ਸੰਸਾਰ ਵਿੱਚ ਆਉਂਦੀ ਹੈ, ਕਦੇ ਕੋਈ ਸਰੀਰ ਧਾਰਦੀ ਹੈ, ਕਦੇ ਕੋਈ ਸਰੀਰ ਧਾਰਦੀ ਹੈ। ਗੁਰੂ ਮਹਾਰਾਜ ਕਹਿੰਦੇ, ਜੰਮ ਜੰਮ ਮਰੈ, ਮਰੈ ਫਿਰ ਜੰਮੈ, ਬਹੁ ਸਜਾਏ ਭਇਆ ਦਿਸ। ਕਹਿੰਦੇ ਫਿਰ ਲੰਮੇ ਰਸਤੇ ਤੇ ਪੈ ਜਾਂਦਾ, ਜਿਹਨੂੰ ਕਹਿੰਦੇ 84 ਲੱਖ ਜੂਨੀ। ਜਿੱਥੇ ਅਗਿਆਨਤਾ ਹੋਏਗੀ ਜੀ, ਉੱਥੇ ਹੰਕਾਰ ਹੋਏਗਾ। ਜਿੱਥੇ ਹੰਕਾਰ ਹੋਏਗਾ, ਉੱਥੇ ਜਨਮ ਮਰਨ ਦਾ ਦੁੱਖ ਹੋਏਗਾ। ਜਦੋਂ ਅਗਿਆਨਤਾ ਮਿਟਦੀ ਹੈ, ਫਿਰ ਹਉਮੈ ਮਿਟ ਜਾਂਦੀ ਹੈ। ਜਦੋਂ ਹਉਮੈ ਮਿਟ ਜਾਂਦੀ ਹੈ, ਫਿਰ ਇਹ ਜੀਵ ਪਰਮਾਤਮਾ ਨਾਲ ਇੱਕ ਹੋ ਜਾਂਦਾ ਹੈ। ਫਿਰ ਇਹਦਾ ਜਨਮ ਮਰਨ ਵਾਲਾ ਗੇੜ ਸਦਾ ਲਈ ਮਹਾਰਾਜ ਕਿਤੇ ਮੁੱਕ ਜਾਂਦਾ ਹੈ।